ਤੋ ਮੌਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰਮਾ ਗੱਲ ਦੱਸਣੀ ਚਾਹੁੰਦਾ ਮੌਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਇੱਕ ਮੈਂ ਇੱਕ ਮੈਂ ਇੱਕ ਮੈਂ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਭੈਣ ਜੀ ਦੱਸ ਦਿਓ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟ ਤੋਂ ਜੀ ਸੀਮਰਾਨੀ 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 ਜੀ ਜ਼ਿਲ੍ਹਾ ਫਰੀਦਕੋਟ ਤੋਂ ਆ ਮੈਂ ਜਾੜਨਾ ਜਾੜਨਾ ਮੈਂ ਜਾੜਨਾ ਕੀ ਬਾਤ ਵਾ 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 ਯਾਰਾ ਕੋਡੇ ਕੋਡੇ ਪਾਣੀ ਚ ਰੈਲੀ ਕਰਨ ਆਇਆ ਜੀ ਹਾਂ ਜੀ ਇੱਕ ਸੌਲਵਸ ਸਮੱਸਿਆ ਜੀ ਕਰਤੀ ਸੌਲਵਸ ਸਮੱਸਿਆ ਕਹਿੰਦੇ ਸਭ ਅਸੀਂ ਨੇ ਜਿੱਤੇ ਆਇਆ ਜੀ ਉੱਤੇ ਤਾਂ ਕੋਡੇ ਕੋਡੇ ਸੀ ਸੋ ਮੋਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰ ਮੈਂ ਗੱਲ ਦੱਸਣੀ ਚਾਹੁੰਨਾ ਮੋਲਕ ਸਾਹਿਬ ਕੇ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸਿਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਕਨਫਰੈਂਸ ਕਾਲ ਦੇ ਵਿੱਚ ਜੀ ਜੀ ਮੈਂ ਜੈਤੋ ਹਾਂ ਜੈਤੋ ਹੁਣ ਹਾਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਚੈਟ ਤੋਂ ਵੀਦਾ ਜਿੰਦਾਬਾਦ ਹਾਂਜੀ ਹੁਣ ਯਾਦ ਹੈ ਕੋਡੇ ਕੋਡੇ ਪਾਣੀ ਚ ਰੈਲੀ ਕਰਨ ਆਏ ਸੀ ਹਾਂਜੀ 30 ਸਾਲ ਬਸ ਮਸਿਆ ਕਹਿੰਦੇ ਸਭ ਅਸੀਂ ਨੇ ਜਿੱਤੇ ਆਇਆ ਸੀ ਉਹਦੇ ਤਾਂ ਕੋਡੇ ਕੋਡੇ ਸੀ ਤੇ ਉਹ ਜੀ ਦਾ ਆਪਣਾ ਭਰਾ ਹੈ ਤੇ ਬਹੁਤ ਗਰੀਬ ਘਰ ਝੋਟਿਆ ਮੁੰਡਾ ਹੈ ਮੈਂ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਫੜੋ ਤੇ ਇਹਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ 'ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਸਾਰੇ ਨੂੰ ਬਹੁਤ ਬਹੁਤ ਪਿਆਰ ਮੈਂ ਜਲੰਧਰ ਆ ਇਸ ਵਕਤ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੁਸ਼ਿਆਰਪੁਰ ਕੁੜੀਓ ਦਾ ਪਿੰਡ ਦਾ ਸੂਏ ਗੋਲੇ ਜੀ ਕਿਉਂ ਮੈਂ ਜਲੰਧਰ ਆ ਗਿਆ ਜੀ ਤੇ ਜੀ ਤੋ ਫੋਨ ਆਇਆ ਮੈਂ ਕਿਹਾ ਮੈਂ ਕਰ ਲੈਣਾ ਤੇ ਜੱਤੋਂ ਵਾਲੇ ਚੱਕ ਦਿਓ ਫਿਰ ਵਾਹ ਵਾਹ ਕੀ ਹੋ ਰਿਹਾ ਹੈ ਇਹ ਪਹਿਲਾ ਸ਼ਕਤੀ ਕਿਹ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਭੈਣ ਦੀ ਦੱਸੋ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟੋ ਜੀ ਸੀਮਰਾਨੀ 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 ਜੀ ਜ਼ਿਲ੍ਹਾ ਫਰੀਦਕੋਟੋ ਆ ਮੈਂ ਜਾੜਨਾ ਜਾੜਨਾ ਮੈਂ ਜਾਣ ਕਿਆ ਬਾਤ ਵਾਹ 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 ਮੈਂ ਤੁਹਾਡੀ ਇੱਟ ਰੱਖਿਆ ਨੀ ਜੀ ਤੁਹਾਡੀ ਨਾਲ ਆ ਤੁਹਾਡੇ ਪਾੰਗੂ ਆ ਇਹਨ ਕਰਾਂਗੇ ਤੇ ਬਸ ਹੁਣ ਇੱਕ ਬਾਕੀ ਮੈਂ ਆਉਂਗਾ ਜਿ ਕਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਣਗੇ ਨਾ ਜੀ ਜੀ ਐਨੀ ਤਰੀਕ ਨੂੰ ਜੈਤੋਂ ਕਿਆ ਬਾਤ ਹੈ ਥੈਂਕ ਯੂ ਸੋ ਮੱਚ ਮੋਲਕ ਨੇ ਵੀ ਬਹੁਤ ਸੋਨਾ ਕੰਮ ਕੀਤਾ ਹੋਇਆ ਤੇ ਜਿੱਥੇ ਮਰਜ਼ੀ ਟਾ ਦੇਉ ਜੀ ਜੀ ਹਨ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਰਾਤਰੀ ਹੰਤਮਾਨ ਜਿੰਦਾਬਾਦ ਥੈਂਕ ਯੂ ਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ